ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਧੀ ਜਿਹੜੀ ਅੱਜ ਫਿਰ ਇੱਕ ਦਾਜ ਦੇ ਲੋਭੀਆਂ ਦਾ ਸ਼ਿਕਾਰ ਹੋ ਚੁੱਕੀ ਆ ਤੇ ਜਿਹੜੀ ਉਹ ਧੀ ਸੀ, ਉਸ ਦਾ ਜਿਹੜਾ ਪਿਤਾ ਸੀ ਉਹ ASI ਸੀ, ਤਾਂ ਉਹ ਜਿਹੜਾ ਅੰਬਾਲਾ ਦੇ ਵਿੱਚ ਡਿਊਟੀ ਕਰ ਰਿਹਾ ਸੀ ਤੇ ਅਚਾਨਕ ਉਸ ਨੂੰ ਉਹਦੀ ਜਿਹੜੀ ਧੀ ਆ ਉਹਦੇ ਸਹੁਰੇ ਪਰਿਵਾਰ ਵੱਲੋਂ ਜਿਹੜੀ ਫੋਨ ਕਾਲ ਆਉਂਦੀ ਆ, ਉਹ ਕਹਿੰਦੇ ਆ ਕਿ ਜਿਹੜੀ ਰੀਟਾ ਅਚਾਨਕ ਬਿਮਾਰ ਹੋ ਗਈ ਆ, ਤਾਂ ਉਸਦੇ ਮੂੰਹ ਵਿੱਚੋਂ ਝੱਗ ਨਿਕਲ ਰਹੀ ਆ। ਤਾਂ ਅਚਾਨਕ ਜਿਹੜਾ ਪਿਤਾ ਏ ਉਹ ਆਪਣੇ ਪੁੱਤਰ ਨੂੰ ਕਾਲ ਕਰਦਾ ਹੈ ਤਾਂ ਕਹਿੰਦਾ ਹੈ ਕਿ ਤੂੰ ਜਾ ਕੇ ਰੀਟਾ ਦਾ ਹਾਲ ਚਾਲ ਪਤਾ ਕਰਕੇ ਆ ਵੀ ਉਸ ਨੂੰ ਕੀ ਹੋ ਗਿਆ। ਤੇ ਜਦੋਂ ਜਦੋਂ ਰੀਟਾ ਦਾ ਭਰਾ ਉੱਥੇ ਪਹੁੰਚਦਾ ਏ ਤਾਂ ਰੀਟਾ ਦਾ ਵਿਆਹ ਇੱਕ ਜਿਹੜੇ ਹਰਿਆਣਾ ਦੇ ਸਿਰਸਾ ਦੇ ਇੱਕ ਪਿੰਡ 'ਚ ਹੋ ਜਾਂਦਾ ਏ। ਤਾਂ ਬਾਅਦ ਵਿੱਚ ਜਦੋਂ ਰੀਟਾ ਦਾ ਭਰਾ ਉੱਥੇ ਪਹੁੰਚਦਾ ਏ ਤਾਂ ਰੀਟਾ ਨੂੰ ਇੰਨੇ ਭੇਤ ਭਰੇ ਹਾਲਾਤਾਂ ਦੇ ਵਿੱਚ ਦੇਖਦਾ ਕਿ ਜਿਹੜਾ ਇੱਕ ਭਰਾ ਆਪਣੀ ਭੈਣ ਨੂੰ ਦੇਖ ਕੇ ਹੈਰਾਨ ਹੋ ਜਾਂਦਾ ਏ, ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਤਾਂ ਬਾਅਦ ਵਿੱਚ ਉਸ ਪੀੜਤ ਭਰਾ ਦੇ ਇਹ ਬਿਆਨ ਆਏ ਆ ਕਿ ਜਦੋਂ ਮੇਰੀ ਭੈਣ ਦਾ ਵਿਆਹ ਹੋਇਆ ਸੀ, ਉਸ ਦਾ ਵਿਆਹ ਜਦੋਂ 18 ਅਪ੍ਰੈਲ ਨੂੰ ਹੋਇਆ ਸੀ, ਤਾਂ ਹਲੇ ਉਸਦੇ ਵਿਆਹ ਨੂੰ 18 ਕੁ ਦਿਨ ਹੋਏ ਸੀ, ਤਾਂ 18 ਦਿਨਾਂ ਬਾਅਦ ਹੀ ਮੇਰੀ ਜਿਹੜੀ ਆ ਭੈਣ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਉਸ ਭਰਾ ਨੇ ਪਰਿਵਾਰ ਦੇ ਤਿੰਨ ਮੈਂਬਰ, ਜਿਹੜੇ ਉਹਦੇ ਭੈਣ ਦੇ ਸਹੁਰਾ ਪਰਿਵਾਰ ਆ, ਉਹਦੀ ਸੱਸ ਅਤੇ ਪਤੀ ਤੇ ਜਿਹੜੀ ਉਹਦੇ ਨਨਾਣ, ਉਹਦੇ ਉੱਪਰ ਵੱਡੇ ਦੋਸ਼ ਲਗਾਏ ਆ ਕਿ ਉਹ ਅਕਸਰ ਹੀ ਦਾਜ ਨੂੰ ਲੈ ਕੇ ਮੇਰੀ ਭੈਣ ਨੂੰ ਤੰਗ ਪਰੇਸ਼ਾਨ ਕਰਦੇ ਸੀ। ਤਾਂ ਹਲੇ 10 ਦਿਨ ਹੀ ਹੋਏ ਸੀ, ਜਿਹੜੀ ਮੇਰੀ ਭੈਣ ਆ ਵਿਆਹ ਤੋਂ 10 ਦਿਨਾਂ ਬਾਅਦ ਸਾਡੇ ਘਰ ਆਉਂਦੀ ਆ, ਪੇਕੇ ਘਰ ਆਉਂਦੀ ਆ ਅਬੋਹਰ, ਤਾਂ ਉੱਥੇ ਆ ਕੇ ਜੋ ਵੀ ਕੋਈ ਗੱਲਬਾਤ ਹੁੰਦੀ ਸੀ ਉਹ ਮੇਰੇ ਨਾਲ ਹੀ ਸ਼ੇਅਰ ਕਰਦੀ ਸੀ। ਤੇ ਜਦੋਂ ਵਾਪਸ ਆਈ ਆਪਦੇ ਸਹੁਰੇ ਘਰ ਤੋਂ ਤਾਂ ਮੇਰੇ ਕੋਲ ਬੈਠੀ ਤੇ ਉਹਨੇ ਮੈਨੂੰ ਆਪਦੀ ਮੁਸ਼ਕਲ ਦੱਸੀ, ਪਰ ਅਸੀਂ ਉਸ ਦੀ ਗੱਲ ਤੇ ਪੂਰਾ ਧਿਆਨ ਨਹੀਂ ਦਿੱਤਾ। ਅਸੀਂ ਸੋਚਿਆ ਵੀ ਚੱਲ ਕੋਈ ਨਾ, ਜੇਕਰ ਉਹ ਦਾਜ ਦੀ ਮੰਗ ਕਰ ਰਹੇ ਆ ਵੀ ਉਹ ਮੰਗ ਕਰਨੋਂ ਹਟ ਜਾਣਗੇ। ਪਰ ਉਹ ਕਹਿੰਦੇ ਅਸੀਂ ਇਸ ਵੱਡੀ ਗੱਲ ਨੂੰ ਜਿਹੜਾ ਸੋਚਣ ਸਮਝਣਾ ਅਸੀਂ ਜ਼ਰੂਰੀ ਨਹੀਂ ਸਮਝਿਆ, ਅਸੀਂ ਉਹ ਗੱਲ ਨੂੰ ਇਗਨੋਰ ਕਰ ਦਿੱਤਾ। ਪਰ ਹੁਣ ਜਿਹੜਾ ਭਰਾ ਉਹ ਪਛਤਾ ਰਿਹਾ ਕਿ ਸਾਨੂੰ ਆਪਣੀ ਭੈਣ ਦੀ ਗੱਲ ਦੇ ਉੱਪਰ ਜਿਹੜਾ ਅਸਰ ਕਰਨਾ ਚਾਹੀਦਾ ਸੀ, ਉਹਦੀ ਗੱਲ ਦਾ ਜਿਹੜਾ ਸੋਲਿਊਸ਼ਨ ਸੀ ਉਹ ਕੱਢਣਾ ਚਾਹੀਦਾ ਸੀ। ਤੇ ਜੇਕਰ ਅਸੀਂ ਹੁਣ ਆਪਦੀ ਭੈਣ ਦੀ ਗੱਲ ਨਹੀਂ ਸੁਣੀ ਸੀ, ਉਸ ਨੂੰ ਇਗਨੋਰ ਕੀਤਾ ਸੀ, ਤਾਂ ਐਸੇ ਕਰਕੇ ਮੇਰੀ ਭੈਣ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਜੀ। ਜਿਹੜੇ ਦਾਜ ਦੇ ਲੋਭੀ ਆ ਉਹਨਾਂ ਨੇ ਕਦੇ ਨਹੀਂ ਦੇਖਿਆ ਵੀ ਇਹ ਕਿਸੇ ਦੀ ਧੀ ਆ, ਭੈਣ ਆ ਤੇ ਇਹਦੇ ਨਾਲ ਅਸੀਂ ਗਲਤ ਕਰਨ ਜਾ ਰਹੇ ਹਾਂ। ਤੇ ਇਹ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਤੇ ਇਹ ਬਹੁਤ ਹੀ ਗਲਤ ਗੱਲ ਆ ਵੀ ਜਿਹੜੇ ਦਾਜ ਦੀ ਮੰਗ ਰੱਖਦੇ ਆ ਉਹਨਾਂ ਨੂੰ ਥੋੜਾ ਬਹੁਤਾ ਸੋਚਣਾ ਚਾਹੀਦਾ ਕਿ ਪਹਿਲਾਂ ਤਾਂ ਪਰਿਵਾਰਕ ਮੈਂਬਰ ਆਪਣੀਆਂ ਧੀਆਂ ਨੂੰ ਪੜ੍ਹਾਉਂਦੇ ਆ, ਲਿਖਾਉਂਦੇ ਆ, ਵੱਡੇ ਕਰਦੇ ਆ, ਕਿ ਆਪਣੀਆਂ ਮਿਹਨਤ ਦੇ ਨਾਲ ਉਹਨਾਂ ਨੂੰ ਕਿੰਨਾ ਕੁਛ ਪੜ੍ਹਾਉਂਦੇ ਕਰਦੇ ਆ, ਉਹਨਾਂ ਨੂੰ ਇੱਕ ਵਧੀਆ ਇਨਸਾਨ ਬਣਾਉਂਦੇ ਆ। ਪਰ ਉਹਨਾਂ ਨੂੰ ਇੰਨੀ ਸਮਝ ਹੋਣੀ ਚਾਹੀਦੀ ਹੈ ਵੀ ਜਿਸ ਵਿਅਕਤੀ ਨੇ ਆਪਣੀ ਧੀ ਨੂੰ ਪੜ੍ਹਾ ਲਿਖਾ ਦਿੱਤਾ, ਸਾਨੂੰ ਜਿਹੜੇ ਵਿਆਹ ਦੇ ਵਿੱਚ ਆਪਣੀ ਧੀ ਦੇ ਦਿੱਤੀ, ਤਾਂ ਸਾਨੂੰ ਦਾਜ ਦੀ ਕੀ ਲੋੜ ਆ? ਜੇਕਰ ਜਿਹੜੇ ਲੋਕ ਦਾਜ ਮੰਗਦੇ ਆ, ਜੇ ਉਹਨਾਂ ਦੀ ਜਗ੍ਹਾ ਉਹਨਾਂ ਦੀ ਖੁਦ ਦੀਆਂ ਧੀਆਂ ਹੋਣ ਤੇ ਸਾਹਮਣੇ ਵਾਲਾ ਵਿਅਕਤੀ ਵੀ ਦਾਜ ਦੀ ਮੰਗ ਕਰੇ ਤਾਂ ਫਿਰ ਉਹ ਕੀ ਕਰਨ?
ਲੋਕਾਂ ਨੂੰ ਥੋੜੀ ਬਹੁਤੀ ਸੋਚ ਤੇ ਸਮਝ ਰੱਖਣੀ ਚਾਹੀਦੀ ਹੈ ਵੀ ਦਾਜ ਜਿਹੜੀ ਚੀਜ਼ ਆ, ਉਹ ਚੀਜ਼ ਸਹੀ ਨਹੀਂ ਆ। ਸਾਨੂੰ ਵੀ ਕਦੇ ਵੀ ਦਾਜ ਦੇ ਲੋਭੀ ਨਹੀਂ ਬਣਨਾ ਚਾਹੀਦਾ, ਜਿਹਦੇ ਕਰਕੇ ਅਸੀਂ ਆਪਣਾ ਤੇ ਆਪਣੇ ਪਰਿਵਾਰਕ ਮੈਂਬਰ ਦਾ ਜਿਹੜਾ ਨੁਕਸਾਨ ਕਰ ਸਕੀਏ ਤੇ ਆਪਣਾ ਜਿਹੜਾ ਘਰ ਪਰਿਵਾਰ ਆ, ਉਹਨੂੰ ਅਸੀਂ ਉਜਾੜ ਨਾ ਸਕੀਏ। ਤਾਂ ਇਹ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਆ ਅੰਬਾਲਾ ਤੋਂ। ਦੱਸਿਆ ਇਹ ਜਾ ਰਿਹਾ ਕਿ ਇੱਕ ਜਿਹੜੀ ASI ਦੀ ਧੀ ਆ, ਤੁਸੀਂ ਹੁਣ ਸੋਚਦੇ ਹੋਵੋਗੇ ਕਿ ਜਿਹੜੀ ASI ਦੀ ਧੀ ਆ, ਉਹਦੇ ਨਾਲ ਇੰਨਾ ਕੁਝ ਹੋ ਰਿਹਾ ਏ, ਤੇ ਜਿਹੜੇ ਆਮ ਲੋਕ ਆ, ਗਰੀਬ ਲੋਕ ਆ, ਉਹਨਾਂ ਦੀਆਂ ਜਿਹੜੀਆਂ ਬੱਚੀਆਂ ਜਦੋਂ ਘਰੇ ਉਹ ਸਹੁਰੇ ਘਰ ਜਾਂਦੀਆਂ ਨੇ, ਤਾਂ ਉਹ ਜਿਹੜੇ ਸਹੁਰੇ ਪਰਿਵਾਰ ਆ, ਦਾਜ ਦੀ ਮੰਗ ਕਰਦੇ ਆ, ਇੰਨਾ ਪੈਸਾ ਆਪਣੀ ਧੀ ਦੇ ਵਿਆਹ ਦੀਆਂ ਤਿਆਰੀਆਂ ਤੇ ਲਾਉਂਦੇ ਆ, ਜਿੰਨਾ ਉਹਨਾਂ ਤੋਂ ਹੋ ਸਕਦਾ ਹੈ ਦਾਜ ਦੇ ਉੱਪਰ ਵੀ ਪੈਸਾ ਲਾਉਂਦੇ ਆ। ਤੇ ਜੇਕਰ ASI ਦੀ ਜਿਹੜੀ ਧੀ ਆ, ਉਹਨੂੰ ਨਹੀਂ ਬਖਸ਼ਿਆ ਗਿਆ ਦਾਜ ਦੇ ਲੋਭੀਆਂ ਨੇ, ਤੇ ਜਿਹੜੀ ਆਮ ਗਰੀਬ ਲੋਕਾਂ ਦੀ ਜਿਹੜੀਆਂ ਧੀਆਂ ਹੋਣਗੀਆਂ, ਉਹਨਾਂ ਨੂੰ ਕਿਵੇਂ ਬਖਸ਼ ਦੇਣਗੇ? ਤੇ ਸਗੋਂ ਦੀ ਜਿਹੜੇ ਦਾਜ ਮੰਗਦੇ ਆ, ਉਹਨਾਂ ਲੋਕਾਂ ਨੂੰ ਦਾਜ ਦੀ ਮੰਗ ਨਹੀਂ ਕਰਨੀ ਚਾਹੀਦੀ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।